ਸਤਨਾਮੁ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਹੈ ਦਸਵੀਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰਵਾ ਹਾ ਤੇ ਰਛਾ ਪੂਰਨ ਹੋਏ ਜਿਤ ਕੀ ਇਛਾ ਤਾ ਚਰਨ ਮੰਦਰ ਹੈ ਹਮਾਰਾ ਆਪ ਨਾ ਜਾਣਕਰੋ ਪ੍ਰਤਿ ਪਾਰਾ ਹਮਰੇ ਦੁਸ਼ਟ ਸਬਦ ਮੁਖਾਬ ਹੋ ਆਪ ਹਾ ਦੇ ਮਹਮ ਚਾਬ ਹੋ ਸੋ ਕੀ ਬਸੈ ਮੋਰੋ ਪਰਵਾਰਾ ਸੇਵੈ ਸਿਖ ਸੁਭੈ ਕਰਤਾਰਾ ਮੋਰਛਾਨ ਜਿਕਰਤ ਕਰਿਐ ਕਰਿਐ ਸਾ ਬਨਣ ਕੁਵਾ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਬਿਨ ਕੇ ਰਹੈ ਪਿਆਸ ਤੁਮਹਾ ਸਾਰਖਿ ਅਵਨ ਨਾ ਤਿਆਹੂ ਜੋ ਵਰਚਾਹੂ ਸੋ ਤੁਮ ਤੇ ਪਾਉ ਸੇਵੈ ਸਿਖ ਹਮਾਰੇ ਤਾਰਿ ਹੈ ਜਨ ਜਨ ਸਾਸਤ੍ਰ ਹਮਾਰੇ ਮਾਰਿ ਹੈ ਆਪਹਾ ਦੇ ਮੁਝੇ ਵਰ ਗਏ ਮਨਨ ਕਾਲਕ ਅਤਿ ਰਾਸ਼ਨ ਵਰ ਗਏ ਹੋ ਜੋਸ਼ ਦਾ ਹਮਾਰੇ ਪਛਾ ਸ੍ਰੀ ਆ ਤੂ ਜੋ ਕਰਿਓ ਰੱਛਾ ਰਾਖਿ ਲਿਹੁ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਜੇਨ ਬੰਦ ਦੁਸ਼ਨ ਗੇ ਹੰਤਾ ਤਮ ਹੋ ਪੂਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਭਵਤਰਾ ਕਾਲ ਪਾਏ ਸ਼ੋਜਿ ਅਵਤਰਾ ਕਾਲ ਪਾਏ ਕਰਿਸ਼ਨ ਵਰਗਾ ਸਾਹਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੇ ਸਭ ਕੇ ਉਹ ਬੇਦਰਾਜ ਬਰਮਾ ਜੋਥਿਓ ਜਵਨ ਕਾਲ ਸਾਲੂ ਸਵਾਰਾ ਨਮਸ਼ਕਾਰ ਹਤਾ ਹੈ ਹਮਾਰਾ ਜਵਨ ਕਾਲ ਸਾ ਜਗਤ ਬਨਾਇਓ ਦੇਵਤਾ ਜਛ ਨਮ ਜਾਇ ਆਦ ਅੰਤ ਕੇ ਉਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਦਿਸੇ ਕੋ ਹਮਾਰੇ ਸਗਲ ਬੁਰਜਾ ਜਨਾਬ ਸਵਾਰੀ ਸ਼ਿਵਕਨਕ ਸਭ ਕਨ ਸੁਖ ਦੇਉ ਸਤਰਣਕ ਪਲਮੋ ਬਦਗੇਉ ਘਟ ਘਟ ਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਪੀਰਿ ਬਿਸ਼ਾਨਤ ਚੀਤੇ ਤੇ ਗੰਦਰ ਸਤੂਲਾ ਸਾਪਰਿ ਕਿਰਪਾ ਦ੍ਰਿਸ਼ਟ ਅਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕ ਹੀ ਪਿਰਵਛਨ ਘਟ ਘਟ ਕੇ ਪਰ ਪੜ ਕੇ ਜਨ ਜਦ ਕਰਖ ਅਕਰਾ ਕਰਤਾਰਾ ਪ੍ਰਜਾ ਧਰਤ ਤਾ ਦੇਹ ਅਪਰ ਜਬ ਆਕ ਰਖ ਕਰਤ ਹਕਮ ਹੂੰ ਤੁਮ ਮੈਂ ਬਲਤ ਦੇਹੇ ਤਰਸਮ ਹੂੰ ਜੇ ਤੇ ਬਦਰ ਸ੍ਰਿਸ਼ਟ ਸਵਤਾਰੈ ਆਪ ਆਪਣੇ ਬੋਜ ਉਚਾਰੈ ਤੁਮ ਸਭ ਹੀ ਤੇ ਰਹੈ ਨਿਰਾਲਮ ਜਾਣਤ ਬੇਦ ਭੇਦ ਹਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਸੰਪ ਤਾਖ ਮੁੜ ਚਾਰਦ ਪਿੱਦ ਜਾਗੁ ਭੀਵ ਨਾ ਪਾਵਦ ਪਿੱਦ ਤਾ ਕਾ ਕਰਪਾ ਹਰਿ ਨਿਮਾਨਤ ਮਹਾ ਮੂੜ ਹੈ ਗਜ ਭੀਦ ਨਾ ਜਾਣਤ ਮਹਾ ਦੇਵ ਕੋ ਕਹਿ ਦਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੇ ਵਦ ਹੈ ਜੀਤੇ ਬਨਨ ਦਪਿਨ ਪਿਨ ਤੁਮ ਹੈ ਤੇਤੇ ਤੁਮਰਾ ਲਖਾ ਨ ਜਾਇ ਬਸਾਰ ਕਹੈ ਬਿਦਸ ਜਾ ਪ੍ਰਥਮ ਸੰਸਾਰਾ ਏਕ ਰੂਪਨ ਉਸ ਰੂਪ ਆ ਰੰਗ ਪਿਉ ਰਾਵ ਕਹੈ ਭੂਪਾ ਅੰਡਾ ਜੇ ਰਸ ਏਤੇ ਕੀਨੀ ਉਤਪਿ ਵਿਖਾਰ ਬਹੋਰਾ ਦੀਨੀ ਕਹੋ ਪੁੱਤ ਰਾਜਾ ਹੋਇ ਬੈਠਾ ਗਉਂ ਸੁੰਦ ਪਿਉ ਸੰਗ ਰਕੈਠਾ ਸ agre ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵੰਪਵ ਅਵਰੱਛਾ ਮੇਰੇ ਤੁਮ ਕਰੋ ਸਿਖੁ ਬਾਰ ਸਿਖ ਸੰਗਰੂ ਦੋਠਿ ਤੇ ਉਠਵਤ ਰਪਤ ਸਗਲ ਮਲੇਸ਼ ਕਰੋਰਣ ਕਾਤਾ ਜਿਹਾ ਤੁਜ ਅਦਰਣੀ ਪਰੇ ਦਿਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਜਿਨ ਕੇ ਦਉ ਸੰਕਟ ਸਭ ਟਾਰੇ ਜੋ ਕਲ ਕੁਗਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਾ ਹੈ ਅਰ ਰੱਛਾ ਹੋਏ ਤਾਹੀ ਸਭ ਕਾਲ ਦੁਸ਼ਟ ਅਰਿਸ਼ਟ ਟਰੀ ਤਿ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋ ਤਾਖੇ ਤਾਪ ਤਨੁ ਕਮਹਰ ਹੋ ਰਿਦ ਸਿਧ ਘਰਮੋ ਸਭ ਹੋਈ ਦੁਸ਼ਟ ਛਾਪ ਸਕੈ ਨਾ ਕੋਈ ਇਕ ਬਾਨ ਜਨਤਮੈ ਸੁਮਾਰਾ ਆਕਾਲ ਪਾਸ ਤੇ ਤਾਹਿ ਬਾਰਾ ਜਿੰਨ ਨਿਰਨਾਮ ਦਿਹਾਰੋ ਕਹਾ ਦਾਰ ਦੁਸ਼ਤ ਦੋਖ ਤੇ ਰਹਾ ਖਰੜ ਗੇਤਮ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰ ਮੋ ਹੋ ਸਹਾਈ ਦੁਸ਼ਤ ਦੋਖ ਤੇ ਲਹ ਬਚਾਈ ਖਰੜ ਗੇਤਮ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰ ਮੋਹ ਹੋ ਸਹਾਇ ਦੁਖ ਦੋਖ ਤੇਲ ਹੈ ਬਚਾਈ ਕਿਰਪਾ ਗ੍ਰਿਹਾਂ ਪਰ ਜਗ ਮਤਾ ਅਗੰਧ ਗ੍ਰਾਹ ਪੂਰਨ ਸਵਰਤਿ ਕੇਲੇ ਵਿਗ ਸਰ ਦੇਹ ਏਕਾ ਹਰਤਾ ਦੁਖ ਦੋਖਿਨ ਆਕਾਸ਼ ਹੈ ਕਰਤਾ ਸ਼੍ਰੀਆ ਤੁਜ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਿਤਕਾਲ ਮਨ ਬਾਧ ਤਬਲਾ ਪਾਵੈ ਸੋਏ ਦੁਖ ਨਾ ਦਿਸੈ ਬਿ ਆਵਦ ਕੋਏ ਅਡਲ ਸੁਣੈ ਗੰਗਜੁ ਆਸ ਰਸਨਾ ਪਾਵੈ ਸੁਣੈ ਮੂੜ ਚਿਤ ਲਾਈ ਚਤੁਰਤਾ ਆਵੈ ਦੁਖ ਦਰਦ ਪਉ ਨਿਗਟਨਾ ਤਿੰਨ ਨਰਕੇ ਰਹੈ ਹੋ ਜੋ ਆ ਕੇ ਇੱਕ بار ਚੋ ਪਈ ਕੋ ਕਹੈ ਚੋ ਪਾਈ ਸੰਬਤ ਸਤ ਰਹਿ ਸੈਸ ਪਣੀ ਜੈ ਅਰਧ ਸੈਸ ਹੁਨ ਤਿੰਨ ਕਹੀ ਜੈ ਭਾਦਰ ਸੁਦ ਅਸ਼ਟਮੀ ਰਵ ਵਾਰਾ ਤੀਰ ਸੁਦ ਰਵ ਗ੍ਰੰਥ ਸੁਧਾਰਾ ਸਵਈਆ ਪਾਹੇ ਗਹੇ ਜਾਉ ਤੇ ਤੁਮਰੇ ਤਬ ਤੇ ਕੁਆਖ ਅਦਨ ਹਿਆਨਿਓ ਰਾਮ ਰਹੀਮ ਪ੍ਰਾਨ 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 ਅਨੇਕ ਕਹੈ ਉਹ ਦੇਖ ਨਾ ਮਾਨਿਉ ਸਿਮਰੇ ਸਾਸਰ ਬੀਦ ਸਵੇ ਬੋ ਪੀਦ ਕਹੈ ਹਮੇਕ ਨਾ ਜਾਣਿਉ ਸ੍ਰੀ ਰਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਕਹਿ ਹੋ ਸਤੋਹਿ ਵਿਖਾਨਿਉ ਦੁਖਰਾ ਸਗਲ ਦਵਾਰ ਗੋ ਸਾੜਕ ਗਹਿਵ ਤਹਾਰੋ ਦਵਾਰ ਬਾਹਿ ਗਹੇ ਕੀ ਲਾਜ ਅਸ ਗੋਮਿੰਦਾਸ ਤੋਹਾਰ ਸਗਲ ਦਵਾਰ ਗੋ ਸੜਕੈ ਗਹਿੋ ਤੋਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਮਿੰਦਾਸ ਤੋਹਾਰ ਰਾਮਕਲੀ ਮਹਿਲਾ ਤੀਜਾ ਨ ਦੇਖ ਓੰਕਾਰ ਸਤਗੁਰ ਪ੍ਰਸਾਦ आनंद अपिया मेरे माई सतगुरु मैं पाया सतगुरु तं पाया सहद सेती मनवदिया वद गया राग रतन परिवार परिगा शब्द गमनाया शब्द होता गाबो हरे केरा मन जिने बसाया ਕਹ ਹੈ ਨਾਲਗਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਦੂ ਸਦਾ ਰਹੋ ਹਰ ਨਾਲੇ ਹਰ ਨਾਰ ਹੋ ਤੂੰ ਮਨ ਮੇਰੇ ਦੂ ਸਭ ਸਾਰਨਾ ਅੰਗੀਕਾਰ ਹੋ ਕਰੇ ਤੇਰਾ ਆਕਾਰ ਦ ਸਭ ਸਵਾਰਨਾ ਸਭਨਾਗਲਾ ਸਮਰਾਤ ਸਵਾਮੀ ਸੋਖਿ ਮਨੁ ਹ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰ ਘਰਤਾ ਤੇ ਰ ਸਭ ਕੁਝ ਹੈ ਜਿਸ ਦੇ ਸੋ ਪਾਵੈ ਸਦਾ ਸੇ ਸਲਾਹਾ ਤੇਰੇ ਨਾਮ ਮਨ ਵਸਾਵੈ ਨਾਮ ਜਿਨ ਕੈ ਮਨ ਵਸਿਆ ਵਾ ਦੇ ਸਦਕ ਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰ ਸਾਚਾ ਨਾਮ ਮੇਰਾ ਧਾਰੂ ਸਾਚਾ ਨਾਮ ਧਰਮ ਮੇਰਾ ਜਨ ਮੁਖਾਂ ਸਭ ਗਮਾਈਆਂ ਗਣ ਸ਼ਾਸਕ ਮਨ ਉਸਿਆ ਜਨ ਇੱਛਾ ਸਾਪੁ ਜੈਨ ਸਦਾ ਕਰਮਾਨ ਗਿਤਾ ਅਗ੍ਰਿਵਟ ਹੋ ਅਜੇ ਸਦੀਆ ਬੜਿਆ ਜ्ञਾ ਕਹੈ ਨਾਨਕ ਸੁਨੋ ਸੰਤੋ ਸ਼ਬਦ ਅਤਿ ਪਿਆਰੂ ਸਾਚਾ ਨਾਮ ਮੇਰਾ ਧਾਰੂ ਵਾਜੇ ਪੰਜ ਸ਼ਬਦ ਦਤ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ ਇਕ ਲਾਜਤ ਕਰਤਾ ਧਿਆ ਪੰਜ ਦੋਦ ਦਵਸ ਕਿਤੇ ਇਕਾਲ ਕੰਨਗ ਮਾਰਿਆ ਤੁਰ ਅਕਰਪਾਇਆ ਤਜਨ ਕੋ ਸੇ ਨਾਮ ਹਰ ਕੇ ਲਾਗੇ ਕਹੇ ਨਾਨਕ ਦੇਸੁ ਹੋਆ ਤਤ ਕਰ ਅਨਹਦ ਵਾਚੇ आनंद सनो होड पागे हो, हो सगले मनोर्थ पुरे पार ब्रह्म प्रपाय अदले सगले विशुरे दुख रोग असनता वतरे सोने सची वाणी संत साजन पाहे सरसे पुरे गुरु तजाणी सुनते पुनिद कहते पवितत सद्गुरू हा भरपूरे ਬਿਨਵਾਤ ਨਾਨਕ ਗੁਰ ਚਰਨ ਲਾਗੇ ਆਵਾਜੇ ਅਨਹਦ ਤੂਰੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਤਾ ਤਰਤ ਮਹਤ ਦਿਵਸ ਰਾਤ ਦਵੇਦੈ ਦਾਇਆ ਖਿਲੇ ਸਗਲ ਜਗਤ ਚੰਗਿਆਈਆ ਬੁਰਿਆਈਆ ਵਿਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਗਾਲ ਨਾਨਕ ਤੇ ਮੁਖੋ ਜਾਲੇ ਕਿਤੇ ਛੁਪੇ ਨਾਲ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖੋ ਜਾਲੇ ਕਿਤੇ ਛੁਪੇ ਨਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ